ਸੋ Eco City 1 ਦੇ ਵਿੱਚ ਅੱਜ ਜਿਹੜੀ ਪ੍ਰਧਾਨਗੀ ਦੀ ਚੋਣਾਂ ਹੋਈ ਸੀ, ਪ੍ਰਧਾਨਗੀ ਦੀ ਟੀਮ ਦੀ ਜਿਹੜੀ ਚੋਣਾਂ ਹੋਈ ਸੀ, ਜਿਹਨੂੰ ਲੈ ਕੇ ਅੱਜ ਵੱਡੀ ਤਾਦਾਦ ਦੇ ਵਿੱਚ ਲੋਕਾਂ ਦੇ ਵੱਲੋਂ ਜਿਹੜਾ ਪ੍ਰਧਾਨ ਚੁਣਿਆ ਗਿਆ ਹੈ, ਪੂਰੀ ਟੀਮ ਚੁਣੀ ਗਈ ਹੈ, ਜਿਨ੍ਹਾਂ ਦੇ ਵੱਲੋਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ Eco City 1 ਦੇ ਲਈ ਕੀਤੇ ਜਾਣ ਵਾਲੇ ਵਿਕਾਸ ਕਾਰਜ ਹੈ, ਡਿਵੈਲਪਮੈਂਟ ਹੈ, ਇਹਨਾਂ ਦੇ ਥਰੂ ਜਿਹੜੇ ਕੀਤੇ ਜਾਣਗੇ। ਕੋਈ ਕੰਮ ਰੁਕਿਆ ਹੋਇਆ, ਕਿਸ ਤਰ੍ਹਾਂ ਦਾ ਵੀ ਕੰਮ ਹੈ ਜਿਹੜੇ ਹੁਣ ਇਹ ਦੇਖਣਗੇ। ਸੋ ਸਾਰੀ ਟੀਮ ਇੱਥੇ ਮੌਜੂਦ ਹੈ ਤੇ ਨਾਲ ਲੰਬੜਦਾਰ ਜਿਹੜੇ ਸਤਵਿੰਦਰ ਸਿੰਘ ਕਾਂਗਰਸ ਦੇ ਸੀਨੀਅਰ ਆਗੂ ਆ, ਉਹ ਵੀ ਮੌਜੂਦ ਹੈ ਤੇ ਹੋਰ ਵੀ ਜਿਹੜੀ ਸਾਰੀ ਟੀਮ ਇੱਥੇ ਮੌਜੂਦ ਹੈ। ਸੋ ਗੱਲਬਾਤ ਕਰਦੇ ਆ, ਸਾਡੇ ਨਾਲ ਪ੍ਰੈਜ਼ੀਡੈਂਟ ਜਿਹੜੇ ਹੁਣੇ ਜਿੱਤੇ ਨੇ, ਵਰਿੰਦਰ ਕੁਮਾਰ ਜੀ ਮੌਜੂਦ ਹੈ। ਵਰਿੰਦਰ ਜੀ, ਸਾਰੀ ਟੀਮ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ।
ਸਰ, ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਜੀ, ਮੇਰੀ ਸਾਰੀ ਟੀਮ ਨੂੰ ਮੁਬਾਰਕਾਂ। ਇਕੋ ਸਿਟੀ ਵਾਸੀਆਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਸਾਨੂੰ ਮੌਕਾ ਦਿੱਤਾ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਨੇ ਜੀ। ਤੇ ਅਸੀਂ ਕੋਸ਼ਿਸ਼ ਸਾਡੀ ਇਹ ਰਹੇਗੀ ਵੀ ਜਿਹੜੇ ਪਿਛਲੇ ਕਈ ਸਮੇਂ ਤੋਂ ਜਿਹੜੇ ਕੰਮ ਸੀਗੇ, ਜਿਹੜੇ ਨਹੀਂ ਹੋਏ ਆ, ਆਪਾਂ ਆਪਣੀ ਟੀਮ ਦੇ ਨਾਲ ਰਲ ਕੇ ਜੀ ਉਹ ਕੰਮ ਸਾਰੇ ਪੂਰੇ ਕਰਾਵਾਂਗੇ।
ਤੇ ਜਿਹੜੇ ਅੱਜ ਤੁਹਾਨੂੰ ਲੋਕਾਂ ਨੇ ਚੁਣਿਆ, ਤੁਹਾਡੇ ਸਿਰ ਸਿਹਰਾ ਬੰਨਿਆ, ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ ਤੇ ਹੁਣ ਉਹ ਕਿਹੜੇ ਕੰਮ ਹੈ ਜਿਹੜੇ ਪਹਿਲ ਦੇ ਆਧਾਰ ਤੇ ਤੁਸੀਂ ਕਰੋਗੇ?
ਜੀ। देखिए, सोशल सिक्योरिटी मेन काम है सर, जो वो प्राथमिकता रहेगी सर हमारे काम की। और सिक्योरिटी के अलावा बिजली है सर, पानी है, ठीक है, जो और पुलिस पेट्रोलिंग है, मतलब बहुत सारी लंबी लिस्ट है सर, वो हम आपको करके बताएंगे। मैं आपको ऑन कैमरा ये चीज़ नहीं बता सकता, ठीक है। बट मैं यही कहूँगा कि ये पूरे इको सिटी की चीज़ है सर और हम मिल के काम करेंगे, चाहे पुरानी टीम है सर, चाहे उससे पुरानी टीम है। कोई हमारे में गुटबाजी नहीं किसी बात की, कोई बिल्कुल शांति से चुनाव रहा सर ये, तो सबका दिल से धन्यवाद है सर।
ਅੱਛਾ, ਲੋਕਾਂ ਨੇ ਤੁਹਾਡੇ 'ਤੇ ਵਿਸ਼ਵਾਸ ਕਰਿਆ ਏ, ਹੁਣ ਤੁਸੀਂ ਵਾਅਦਾ ਕਰਦੇ ਕਿ ਅੱਜ ਸਾਰੇ ਖੜੇ ਹੈ ਵੀ ਜਿਹੜੇ ਹੁਣ ਅੱਗੇ ਹੋਣ ਵਾਲੇ ਕੰਮ ਹੈ, ਤੁਸੀਂ ਪਹਿਲ ਦੇ ਆਧਾਰ ਤੇ ਕਰੋਗੇ, ਜ਼ਿੰਮੇਵਾਰੀ ਨਿਭਾਓਗੇ ਆਪਣੀ?
ਬਿਲਕੁਲ ਠੀਕ ਹੈ ਜੀ। ਕੋਈ ਵੀ ਸਰਕਾਰ ਤੋਂ ਕੰਮ ਕਰਾਉਣਾ ਜੀ, ਅਸੀਂ ਤਹਿ ਦਿਲ ਤੋਂ ਮਤਲਬ ਆਪਣੇ ਨਾਲ ਜਿਹੜੀ ਟੀਮ ਹੈਗੀ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਜੀ ਤੇ ਕੋਸ਼ਿਸ਼ ਕਰਾਂਗੇ ਜੀ ਵੀ ਜਿਹੜੇ ਰੁਕੇ ਹੋਏ ਕੰਮ ਹੈ ਜਾਂ ਜਿਹੜੀ ਆਉਣ ਵਾਲੇ ਕੰਮ ਨੇ, ਆਪਾਂ ਉਹਨਾਂ ਨੂੰ ਦਿਲੋਂ ਆਪਣਾ ਮਤਲਬ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਸਾਰਿਆਂ ਨਾਲ ਮਿਲ ਕੇ ਜੀ।
ਠੀਕ ਹੈ, ਬਿਲਕੁਲ। ਤੁਹਾਡਾ ਕੀ ਨਾਮ ਹੈ ਜੀ?
ਹਰਪੇਸ਼ ਹੈ ਮੇਰਾ ਨਾਮ ਜੀ, ਜਨਰਲ ਸੈਕਟਰੀ।
ਠੀਕ ਹੈ, ਤੇ
ਤੁਹਾਨੂੰ ਮੁਬਾਰਕਾਂ, ਮੇਰੀ ਪੂਰੀ ਟੀਮ ਨੂੰ ਮੁਬਾਰਕਾਂ, ਮੇਰੇ ਪੂਰੇ ਇਕੋ ਸਿਟੀ ਦੇ ਪਰਿਵਾਰ ਨੂੰ ਮੇਰੇ ਵੱਲੋਂ ਮੁਬਾਰਕਾਂ। ਮੈਂ ਬਹੁਤ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਮੇਰੇ ਤੇ ਇੰਨਾ ਵਿਸ਼ਵਾਸ ਜਤਾਇਆ ਔਰ ਮੈਨੂੰ ਇੱਕ ਵਧੀਆ ਅਹੁਦੇ ਤੇ ਬਿਠਾਇਆ। ਮੈਂ ਤਨ ਮਨ ਦੇ ਨਾਲ ਸੇਵਾ ਇਕੋ ਸਿਟੀ ਦੀ ਕਰਾਂਗਾ ਔਰ ਕੋਈ ਵੀ ਇਦਾਂ ਦਾ ਕੰਮ ਨਹੀਂ ਰਹਿਣ ਦਾਂਗੇ। ਆਪਾਂ ਪੂਰੇ ਦਿਲੋਂ ਸਾਰਾ ਕੰਮ ਕਰਾਂਗੇ, ਕੋਈ ਵੈਰ ਵਿਰੋਧ ਨਹੀਂ ਰੱਖਾਂਗੇ, ਸਾਰੇ ਦਿਲ ਤੋਂ ਕੰਮ ਕਰਾਂਗੇ।
ਪੂਰੇ ਜੋਸ਼ ਮੰਗਾਏ ਵੇ ਅੱਜ।
ਪੂਰਾ ਜੋਸ਼ ਆ ਜੀ। ਦੇਖੋ, ਇਹ ਜੋਸ਼ ਮੇਰਾ ਨਹੀਂ, ਇਹ ਮੇਰੇ ਭਰਾਵਾਂ ਦਾ, ਮੇਰੀਆਂ ਭੈਣਾਂ ਦਾ, ਮੇਰੀਆਂ ਮਾਤਾਵਾਂ ਦਾ ਜੋਸ਼ ਆ। ਇਹ ਮੇਰਾ ਜੋਸ਼ ਨਹੀਂ ਹੈਗਾ। ਜਦੋਂ ਆਪਾਂ ਇੰਨਾ ਪਿਆਰ ਦੇਖਦੇ ਆ, ਪਿਆਰ ਨਾਲ ਆਪਣੇ ਆਪ ਹੀ ਜੋਸ਼ ਭਰਦਾ।
ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
नाम मेरा मोतीलाल पाल। मैं भी यहाँ से इको सिटी से पिछले 5 साल से रह रहा हूँ। हम सब आज तहे दिल से धन्यवाद करते हैं कि इको सिटी के निवासियों ने एक नया सेवा का मौका दिया और हम आशा ही नहीं बल्कि पूर्ण विश्वास के साथ मैं कह सकता हूँ कि जैसा सबका सहयोग है, उसी तरह से सबका विकास भी होएगा।
विकास के रूप में हमारी महिलाओं की सुरक्षा सबसे पहली प्राथमिकता है। बच्चों की सुरक्षा, सड़क की सुधार, पानी बिजली का सुधार, बहुत सारे ऐसे चीज़ें हैं। हमारे पेड़ पौधे नहीं लग रहे हैं, जो भी पार्क की ये अव्यवस्था है, इन सभी चीज़ों को लेके हम सब मिल के एक दूसरे के साथ लग के सब कुछ कंप्लीट करने की कोशिश करेंगे। कुछ अपने स्तर पे करेंगे, कुछ सरकार के स्तर पे करेंगे, कुछ समाज के स्तर पर करेंगे। और मैं गुजारिश करूंगा मीडिया का कि मीडिया का सपोर्ट मिला तो हम 100% करके दिखाएंगे। Thank you, thank you.
ਸੋ ਦੇਖੋ, ਅੱਜ ਵੱਡੀ ਖੁਸ਼ੀ ਦਾ ਦਿਨ ਹੈ Eco City 1 ਦੇ ਵਿੱਚ ਜਿਹੜੀ ਨਵੀਂ ਟੀਮ ਚੁਣੀ ਗਈ ਹੈ ਵਿਕਾਸ ਕੰਮਾਂ ਨੂੰ ਲੈ ਕੇ, ਤੇ ਸਾਡੇ ਨਾਲ ਕਾਂਗਰਸ ਦੇ ਸੀਨੀਅਰ ਆਗੂ ਜਿਹੜੇ ਸਤਵਿੰਦਰ ਸਿੰਘ ਲੰਬੜਦਾਰ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਪਹਿਲਾਂ ਤਾਂ ਵਧਾਈ ਦੇ ਪਾਤਰ ਹਾਂ ਜੀ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਇਕਜੁੱਟ ਹੋ ਕੇ ਇਹਨਾਂ ਨੂੰ 232 ਵੋਟਾਂ, 237 ਵੋਟਾਂ ਪਈਆਂ, ਮਤਲਬ ਸਾਰੇ ਹੀ ਹਜੂਮ ਨੇ ਇਕਜੁੱਟ ਇਕੱਠ ਹੋ ਕੇ ਇੱਕ ਤਰਫਾ ਪਿਆਰ ਜਤਾਇਆ, ਜੋ ਕਿ ਇਹਨਾਂ ਤੇ ਬਹੁਤ ਵੱਡਾ ਭਰੋਸਾ ਜਤਾਇਆ ਸਾਰੇ ਹੀ ਆਪਣਾ ਸੁਸਾਇਟੀਆਂ ਨੇ, ਕਿਉਂਕਿ ਇਹ ਸਾਡੇ ਪਿੰਡ ਦੀ ਜ਼ਮੀਨ 'ਚ ਇਹ ਸੁਸਾਇਟੀ ਬਣੀ ਹੋਈ ਹੈ। ਸਾਨੂੰ ਵੀ ਇਹਨਾਂ ਨਾਲ ਬਹੁਤ ਚੰਗਾ ਲੱਗਦਾ ਮਿਲ ਕੇ, ਪਿਆਰ ਸਾਨੂੰ ਪਿਆਰ ਵੱਧਦਾ। ਜਿਵੇਂ ਇਹ ਹੋਰ ਮਤਲਬ ਜੌਬ ਕਰਦੇ ਆ, ਕੋਈ ਕਿਤੋਂ ਆਇਆ, ਕੋਈ ਹਿਮਾਚਲ ਤੋਂ, ਕੋਈ ਹਰਿਆਣੇ ਤੋਂ, ਕੋਈ ਕਿਤੇ ਤੋਂ, ਤੇ ਸਾਡੀ ਹੁਣ ਸਰਪੰਚ ਸਾਹਿਬ ਮੇਰੇ ਨਾਲ ਪਿੱਛੇ ਖੜੇ ਆ, ਤੇ ਜੋ ਵੀ ਇਹਨਾਂ ਦੀ ਸੁਸਾਇਟੀ ਨੂੰ ਸਾਨੂੰ ਸਾਡਾ ਕੋਈ ਸਹਿਯੋਗ ਚਾਹੀਦਾ ਹੋਊਗਾ, ਅਸੀਂ ਇਹਨਾਂ ਨੂੰ ਵੱਧ ਚੜ੍ਹ ਕੇ ਸਹਿਯੋਗ ਦੇਵਾਂਗੇ। ਤੇ ਪ੍ਰਧਾਨ ਜੀ ਉਹਨਾਂ ਨਾਲ ਜਿਵੇਂ ਇਹਨਾਂ ਦੀ ਟੀਮ ਕੰਮ ਕਰ ਰਹੀ ਹੈ, ਕੋਈ ਸਾਡੀ ਕੋਈ ਵੀ ਲੋੜ ਕਿਸੇ ਵੀ ਪਾਰਟੀ ਤੋਂ, ਜਿਵੇਂ ਕਿ ਸਾਡੀ ਕਾਂਗਰਸ ਪਾਰਟੀ ਤੋਂ ਅਸੀਂ ਬਿਲੋਂਗ ਕਰਦੇ ਹਾਂ, ਕੋਈ ਵੀ ਕੋਈ ਕੰਮ ਹੋਏਗਾ ਅਸੀਂ ਅੱਗੇ ਇਹਨਾਂ ਨਾਲ ਡਟ ਕੇ ਖੜਾਂਗੇ। ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਪ੍ਰਧਾਨ ਜੀ ਨੂੰ ਕਰਦਾ।
ਪਹਿਲਾਂ ਤਾਂ ਜੀ ਬਹੁਤ ਮੁਬਾਰਕਾਂ ਜੀ ਪ੍ਰਧਾਨ ਜੀ ਨੂੰ, ਬਹੁਤ ਇਕੱਠੇ ਹੋ ਕੇ ਇਲੈਕਸ਼ਨ ਹੋਈ ਹੈ, ਵਧੀਆ ਸ਼ਾਂਤੀਪੂਰਵਕ ਹੋ ਕੇ ਐਲਾਨ ਹੋਇਆ, ਪ੍ਰਧਾਨ ਜੀ ਜਿੱਤ ਗਏ ਤੇ ਅਸੀਂ ਤਾਂ ਵਧਾਈ ਦੇ ਪਾਤਰ ਹਾਂ ਇਹ ਬਾਈ ਜੀ। ਤੇ ਨਾਲ ਜਿੱਥੇ ਸਾਡੀ ਲੋੜ ਹੈ, ਸਾਡੀ ਪੰਚਾਇਤ ਦੀ, ਗ੍ਰਾਮ ਆਪਣੇ ਪੜੌਂਜੀਆਂ ਦੀ, ਅਸੀਂ ਨਾਲ ਖੜੇ ਹਾਂ। ਮਤਲਬ ਸਾਨੂੰ ਵੀ ਇਹਨਾਂ ਦੀ ਲੋੜ ਹੈ, ਸਾਡੇ ਗੁਆਂਢੀ ਹੈ, ਪਰਿਵਾਰ ਹੈ, ਆਉਣਾ ਜਾਣਾ ਹੈ ਸਾਡਾ, ਸਾਰਾ ਕਨੈਕਟੀਵਿਟੀ ਇਕੋ ਸਿਟੀ ਨਾਲ ਹੈ ਸਾਡੀ। ਸੋ ਜਿੱਥੇ ਵੀ ਇਹਨਾਂ ਨੂੰ ਲੋੜ ਹੋਊਗੀ ਸਾਡੀ, ਅਸੀਂ ਨਾਲ ਖੜਾਂਗੇ, ਤੇ ਜਿੱਥੇ ਸਾਨੂੰ ਲੋੜ ਹੈ ਇਹ ਸਾਡੇ ਨਾਲ ਇਹ ਵੀ ਖੜਨਗੇ, ਕੋਆਪਰੇਟ ਹੋਏਗਾ, ਕਿਉਂਕਿ ਦੇਖੋ ਪਿੰਡ ਦਾ ਵਿਕਾਸ ਕਰਨਾ ਆਪਾਂ ਇਕੋ ਸਿਟੀ ਦਾ ਵੀ ਕਰਨਾ। ਕਾਫੀ ਮਸਲੇ ਸਾਡੇ ਸਾਂਝੇ ਵੀ ਨੇ, ਬਹੁਤ ਮੁਸ਼ਕਲਾਂ ਹੈ, ਜਿਵੇਂ ਹੁਣ ਇੱਥੇ ਆਪਣੀ ਸਮੈਲ ਦੀ, ਗਾਰਬੇਜ ਜਿਹੜੇ ਡਸਟਬਿਨ ਦੀ ਬੜੀ ਪ੍ਰੋਬਲਮ ਆ ਰਹੀ ਹੈ, ਉਹਦਾ ਵੀ ਆਪਣਾ ਕੇਸ ਚੱਲਦਾ, ਉਹਦਾ ਕੇਸ ਲੜ ਰਹੇ ਹਾਂ ਅਸੀਂ, ਤੇ ਉਹਦਾ ਵੀ ਆਪਾਂ ਵਧੀਆ ਇਕੱਠੇ ਹੋ ਕੇ ਕੰਮ ਕਰਾਂਗੇ।
ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਕੋਈ ਵੀ ਕਿਸ ਤਰ੍ਹਾਂ ਦਾ ਕੂੜਾ ਕਰਕਟ ਆਉਂਦਾ ਜਾਂ ਇੱਥੇ ਦਾ ਜਿਹੜਾ ਕੂੜਾ ਕਰਕਟ ਹੈ, ਉਹਦੇ ਵਾਸਤੇ ਤੁਹਾਨੂੰ ਕਿਤੇ ਨਾ ਕਿਤੇ ਡੰਪਿੰਗ ਗਰਾਊਂਡ ਦੀ ਵੀ ਲੋੜ ਹੈ। ਉਹ ਕਿਉਂਕਿ ਸੁਸਾਇਟੀ ਦੇ ਵਿੱਚ ਇਦਾਂ ਦਾ ਕੁਝ ਹੋਇਆ ਨਹੀਂ ਹੈ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਲੱਗਦਾ ਕਿ ਤੁਸੀਂ ਕਿਤੇ ਨਾ ਕਿਤੇ ਸਰਕਾਰ ਤੱਕ ਅਪਰੋਚ ਕਰੋ ਜਾਂ ਗਮਾਡਾ ਤੱਕ ਅਪਰੋਚ ਕਰੋਗੇ ਇਸ ਡੰਪਿੰਗ ਗਰਾਊਂਡ ਦੇ ਲਈ?
ਬਿਲਕੁਲ ਠੀਕ ਹੈ ਜੀ, ਅਸੀਂ ਸਰਕਾਰ ਨੂੰ ਗੁਜ਼ਾਰਿਸ਼ ਕਰਾਂਗੇ ਜੀ, ਇਹਦੇ ਵਾਸਤੇ ਕੋਈ ਜਗ੍ਹਾ ਜਿਹੜੀ ਹੈ ਉਹ ਮਤਲਬ ਮੁਕੰਮਲ ਕੀਤੀ ਜਾਵੇ, ਤਾਂ ਕਿ ਉਰੇ ਸਮੈਲ ਦਾ ਜਿਹੜਾ ਇਹ ਸਮੈਲ ਦਾ ਲੋਕਾਂ ਨੂੰ ਰੋਸ਼ ਹੈ, ਇਹ ਨਾ ਹੋਵੇ ਅੱਗੇ।
ਅਸੀਂ ਪ੍ਰਧਾਨ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਆਪਾਂ ਮਤਲਬ ਕੇਸ ਵੀ ਪਾਇਆ ਹੋਇਆ ਮਤਲਬ ਸਰਕਾਰ ਤੇ ਵੀ ਕੇਸ ਪਾਇਆ ਤੇ ਉਹਨਾਂ ਦੇ ਨੁਮਾਇੰਦਿਆਂ ਨੂੰ ਬਾਰ-ਬਾਰ ਜਾ ਕੇ ਐਪਲੀਕੇਸ਼ਨਾਂ ਸਰਪੰਚ ਸਾਹਿਬ ਦਿੰਦੇ ਆ ਤੇ ਮੇਰੇ ਨਾਲ ਜਾ ਕੇ ਅਸੀਂ ਗਮਾਡਾ 'ਚ ਜਾ ਕੇ ਐਪਲੀਕੇਸ਼ਨਾਂ ਬਾਰ-ਬਾਰ ਦਿੰਦੇ ਆ। ਉਹ ਇੱਕ ਸਪੈਸੀਫਿਕ ਜਗ੍ਹਾ ਲੱਭ ਰਹੇ ਆ ਤੇ ਉਹ ਸਾਨੂੰ ਥੋੜੇ ਦਿਨਾਂ 'ਚ ਪ੍ਰੋਵਾਈਡ ਕਰਨਗੇ ਤੇ ਆਪਾਂ ਪ੍ਰਧਾਨ ਜੀ ਉਹਨਾਂ ਨਾਲ ਡਟ ਕੇ ਖੜਾਂਗੇ।
ਸੀਜ਼ਨ ਚੱਲ ਰਿਹਾ?
ਉਹ ਚੱਲ ਰਿਹਾ ਜੀ, ਅਸੀਂ ਸਾਰੇ ਮਸਲਿਆਂ ਦਾ ਹੱਲ ਕਰਾਂਗੇ, ਆਪਾਂ ਕੋਈ ਵੀ ਦਿੱਕਤ ਆਉਣ ਨਹੀਂ ਦੇਵਾਂਗੇ ਜੀ।
ਠੀਕ ਹੈ, ਬਿਲਕੁਲ। ਸੋ
हाँ जी, मैं प्रेस सेक्रेटरी के लिए चंद्रपाल सिंह रावत, और जो भी हमने वादा कर रखे हैं मैनिफेस्टो में है, हाँ जी, तो वो वादा पूरा करेंगे आने वाले 2 साल में उसको कम।
मेरा नाम बाबू राम है, स्टेट सेक्रेटरी का। मैं स्पेशली thanks करूंगा इको सिटी वासियों के लिए, जिन्होंने इतना हम पे भरोसा जताया और बहुत दिल से धन्यवाद उनका। और हम उनके लिए परफॉर्मेंस अपनी तरफ से 100% कोशिश करेंगे करने की, ठीक है।
ਮੇਰਾ ਬਲਵਿੰਦਰ ਸਿੰਘ ਹੈ ਜੀ ਨਾਮ। ਅੱਛਾ ਜੀ। ਮੈਂ ਇਕੋ ਸਿਟੀ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਮਿਹਨਤ ਕਰਕੇ ਇੱਥੇ ਤੱਕ ਲਿਆਂਦੇ।
ਕਿਹੜੇ ਅਹੁਦੇ ਤੇ?
ਟ੍ਰੇਜਰ।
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 ਠੀਕ ਹੈ, ਬਿਲਕੁਲ। ਸੋ ਤੁਸੀਂ ਤਿਆਰ ਹੈ ਬੋਲਣ ਲਈ? ਹਾਂਜੀ, ਹਾਂਜੀ। ਕੀ ਨਾਮ ਹੈ ਜੀ ਤੁਹਾਡਾ ਜੀ?
अंजू।
ਅੱਛਾ, ਕੀ ਕਹਿਣਾ ਚਾਹੋਗੇ ਅੱਜ ਵੋਟਰਾਂ ਨੂੰ?
सभी का दिल से बहुत बहुत धन्यवाद, सबने पूरा पूरा सहयोग दिया। फिर से मैं सबका धन्यवाद करती हूँ।
ਠੀਕ ਹੈ।
हम सब मिलकर काम करेंगे और इको सिटी को आगे लेकर जाएंगे।
ਠੀਕ ਹੈ। ਦੇਖੋ ਜੀ, ਅੱਜ ਜਿਹੜੀ ਇਕੋ ਸਿਟੀ 1 ਦੀ ਨਵੀਂ ਟੀਮ ਚੁਣੀ ਗਈ ਹੈ ਪ੍ਰਧਾਨਗੀ ਦੀ, ਦੇਖਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦੇ ਜਿਹੜੇ ਕੰਮ ਹੋਣਗੇ, ਕੰਮ ਨਹੀਂ ਹੋਣਗੇ ਜਾਂ ਹੋਣਗੇ, ਉਹ ਆਉਣ ਵਾਲਾ ਸਮਾਂ ਦੱਸੇਗਾ। ਤੇ ਨਾਲ ਦੀ ਨਾਲ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਸੀਂ ਇਕੋ ਸਿਟੀ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਦੇਖਣਾ ਚਾਹੁੰਦੇ ਆ ਤੇ ਕਿਸ ਤਰ੍ਹਾਂ ਦੇ ਕੰਮਾਂ ਦੀ ਕਮੀ ਆ ਰਹੀ ਹੈ। ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਫੋਲੋ ਕਰੋ ਤਾਂ ਕਿ ਹੋਰ ਵੀ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ।
ਆ ਦੇ ਇੱਕ ਅੱਧੀ ਬੋਲੀ ਹੋਰ।
ਬੋਲੀ ਪਾ ਬਈ।
पिछली बारी भी डाला था मुंह में, पिछली बारी भी डाला था।